ਇਹ ਜੀ ਪੂਰੇ ਵਾਲਮੀਕੀ ਸਮਾਜ ਵੱਲੋਂ ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ, ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮੇਸ਼ਰ ਭਗਵਾਨ ਵਾਲਮੀਕੀ ਮਹਾਰਾਜ ਜੀ ਔਰ ਪਾਵਨ ਵਾਲਮੀਕੀ ਤੀਰਥ ਤੇ ਆਸਥਾ ਔਰ ਸ਼ਰਧਾ ਹੈ, ਉਹਨਾਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਕੀ ਮਸਲਾ ਕੀ ਹੈ ਜੀ?
ਅਹ ਮਸਲਾ ਹੈ ਜੀ, ਪਾਵਨ ਵਾਲਮੀਕੀ ਤੀਰਥ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ, ਕਿਉਂਕਿ ਸੰਤ ਉਹ ਹੁੰਦੇ ਨੇ ਜਿਹੜੇ ਘੱਟੋ ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ, ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਹੈ, ਵਾਲਮੀਕੀ ਤੀਰਥ ਦੇ ਮੂਰਤੀ ਤੇ ਚੜ੍ਹ ਗਏ, ਗੱਲੇ ਤੇ ਚੜ੍ਹ ਗਏ, ਤੀਰਥ ਦੇ ਉੱਪਰਲੇ ਪਾਸੇ ਚੜ੍ਹ ਗਏ, ਉਹ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਹੈ, ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ।
ਕੀ ਕਾਰਨ ਕੀ ਹੈ ਹਰ ਵਾਰ ਬੇਅਦਬੀ?
ਕਾਰਨ ਇੱਕੋ ਹੀ ਹੈ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਅ, ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ, ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ 'ਚ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ, ਉਹ ਸਿਰਫ ਆਪਣਾ ਅ, ਆਪ ਨੂੰ ਅ, ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰਥ ਦੀ ਬੇਅਦਬੀ ਕਰਵਾ ਰਹੇ ਨੇ।
ਕੀ ਲੱਗਦਾ ਨਹੀਂ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ ਲੋਕਾਂ ਨੂੰ?
ਮੈਂ ਕਿਹਾ ਜੀ, ਸਰਕਾਰ ਇਹਦੀ ਬਰਾਬਰ ਦੇ ਦੋਸ਼ੀ। ਦੇਖੋ, ਜਦੋਂ ਸ਼ਰਾਈਨ ਬੋਰਡ ਬਣਿਆ ਹੋਇਆ ਆ, ਇਹ ਡਿਊਟੀ ਸ਼ਰਾਈਨ ਬੋਰਡ ਦੀ ਬਣਦੀ ਹੈ ਕਿ ਉੱਥੇ ਸਾਰੀ ਦੇਖਭਾਲ ਕਰੇ। ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਹੈ, ਉਹ ਬੇਅਦਬੀ ਦਾ ਨੋਟਿਸ ਉਹਨਾਂ ਨੂੰ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਆ।
ਹੁਣ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਅੱਜ?
ਦੇਖੋ ਜੀ, ਅੱਜ ਪੂਰਾ ਸਮਾਜ ਬੈਠਾ ਆ, ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰਨਗੇ, ਸਮਾਜ ਦੇ ਪ੍ਰਮੁੱਖ ਲੋਕ ਉਹ ਫੈਸਲਾ ਕਰਨਗੇ।
ਆਉਣ ਵਾਲੇ ਸਮੇਂ 'ਚ ਕੀ ਦੇਖੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ, ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ, ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ।